ਮੰਮੀ ਜੀ ਲਿਮਟ ਦਾ ਦਿਆ ਹੀ ਕੰਮ ਕਰਨ, ਤੁਹਾਨੂੰ ਪਤਾ ਤੇ ਸਹੀ ਆ, ਭੱਜੇ ਦੌੜੇ ਦਾ ਵਿਚਾਰਾ ਉਦੋਂ ਦਾ ਹੀ ਫਿਰਨ ਦਿਆ ਆ।
ਮੈਂ ਰੁਪਿੰਦਰ ਵੱਲ ਗਈ ਹਾਂ ਵੀ ਆਪਣੇ ਭਰਾ ਨਾਲ ਗੱਲ ਕੀਤੀ ਆ ਤੇ ਕਹਿਣ ਤੇ ਡਈ ਸੀ ਵੀ ਸਾਰੀ ਗੱਲਬਾਤ ਹੋ ਗਈ ਆ। ਇਹ ਤੇ ਨਾ ਸਾਨੂੰ ਸ਼ਦਾਈ ਬਣਾਉਣ ਡਈ ਆ। ਲਿਮਟ ਬਣਾਉਣ ਵਿੱਚ ਕਿੰਨਾ ਕੁ ਟਾਈਮ ਲੱਗਦਾ ਵਾ? ਪੈਲੀ ਜਦੋਂ ਉਹਦੇ ਨਾਂ ਵਾ, ਕਾਗਜ਼ ਪੱਤਰ ਖੜੇ ਤੇ ਲਿਮਟ ਬਣ ਜਾਂਦੀ ਆ। ਉਹਨੇ ਗੱਡੀ ਨਹੀਂ ਲਿਆਉਣੀ, ਉਹਦੀ ਜਿੱਦ ਵਾ ਨਾ ਜੇ, ਤੇ ਮੈਂ ਗੱਡੀ ਲੈ ਕੇ ਦੱਸੂਗੀ। ਨਾਲ ਹੀ ਉਹਨੂੰ ਮੈਂ ਦੱਸਤਾ ਵਾ, ਮੈਂ ਕਿਹਾ ਲਵਲੀ ਨੇ ਆਉਣਾ ਵਾ ਛੁੱਟੀ ਤੇ ਜਿੰਨੀ ਛੇਤੀ ਹੋ ਸਕਦੀ ਆ ਨਾ ਆਪਣੇ ਭਰਾ ਨੂੰ ਕਿਹਾ ਉਨੀ ਛੇਤੀ ਕਰੇ।
ਅਸਲ 'ਚ ਜੇ ਮੈਂ ਫਸਿਆ ਨਾ ਨਾ ਹੁੰਦਾ ਤੇ ਫਿਰ ਮੈਂ ਇਹ ਕਦਮ ਚੁੱਕਣਾ ਹੀ ਨਹੀਂ ਸੀਗਾ।
ਚੱਲ ਕੋਈ ਨਹੀਂ, ਪੈਸੇ ਤੇ ਤੈਨੂੰ ਮੈਂ ਕਰ ਦੂੰ, ਪੰਦਰਾਂ ਲੱਖ ਰੁਪਏ ਤੈਨੂੰ ਮੈਂ ਕਰ ਦਿੰਦਾ ਵਾ।
ਹੂੰ।
ਤੇ ਪਰ ਮੁੜ ਕੇ ਵੇਖ ਲਾ, ਇਹ ਨਾ ਹੋਏ ਵੀ ਮੁੜ ਕੇ ਪੈਸੇ ਪੂਰੇ ਨਾ ਹੋਏ ਤੇ ਫਿਰ ਮੈਂ ਅੱਧਾ ਮੁੱਲ ਤੇ ਦੇ ਦਿੱਤਾ ਇੱਕ ਹਿਸਾਬ ਦਾ ਤੈਨੂੰ ਪੈਲੀ ਦਾ। ਤੇ ਫਿਰ ਕਿੱਲਾ ਇੱਕ ਲਿਖਦੀ, ਫਿਰ ਹੋਰ ਕਰਨਾ ਫਿਰ।
ਉਹ ਕਹਿ ਰਿਹਾ ਸੀ, ਕਹਿੰਦਾ ਕੋਈ ਗੱਲ ਤੂੰ ਠੇਕੇ ਤੇ ਵਾਲੀ, ਆਪਣੀ ਮਾਲਕੀ ਪੈਲੀ ਹੋਵੇ ਉਹ ਠੇਕੇ ਤੇ ਵਾਹੀਏ, ਮੇਰੇ ਦਿਲ ਤੇ ਦੱਸ ਕੀ ਬੀਤੂਗੀ।
ਜਿੱਥੇ।